ਮੈਂ ਸੁਖਵਾਸ ਸਿੰਘ, ਤੁਸੀਂ ਦੇਖ ਰਹੇ ਹੋ Nirpakh Awaaz। ਤਾਂ ਰਾਤ ਦੇ 9:45 ਵੱਜ ਚੁੱਕੇ ਹਨ। ਇਸ ਸਮੇਂ ਅਸੀਂ ਮੌਜੂਦ ਹਾਂ sangrur ਦੇ ਬਨਾਸਰ ਬਾਗ ਰੋਡ ਨੇੜੇ ਸ਼ਿਵ ਮੰਦਿਰ ਦੇ, ਜਿੱਥੇ ਕਿ ਕਈ ਦਿਨ ਪਹਿਲਾਂ ਵੀ ਸਾਡੀ ਨਿਗਾਹ ਪਈ ਸੀ, ਤਾਂ ਉਹ ਅੱਜ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਦਈਏ। ਪਹਿਲਾਂ ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਥੋੜ੍ਹਾ ਕਲੋਜ਼ ਦੀਆਂ ਤਸਵੀਰਾਂ ਦਿਖਾ ਦਈਏ, ਨਾਲ ਮੇਰੇ ਆਵੇ। ਤਾਂ ਇੱਥੇ ਕਿ ਉਹ ਸੀਵਰੇਜ ਦਾ ਢੱਕਣ ਹੈ, ਜੋ ਕਿ ਕਾਫੀ ਦਿਨਾਂ ਤੋਂ, 15-20 ਦਿਨ ਤਾਂ ਉਹ ਸਾਨੂੰ ਹੋ ਗਏ ਦੇਖਦੇ ਨੂੰ ਕਿ ਉਹ ਜਿਹੜਾ ਕਿ ਪ੍ਰਸ਼ਾਸਨ ਉਹਦੇ ਵੱਲ ਅੱਜ ਧਿਆਨ ਦੇਵੇ, ਅੱਜ ਧਿਆਨ ਦੇਵੇ, ਪਰ ਪ੍ਰਸ਼ਾਸਨ ਬਿਲਕੁਲ ਵੀ ਧਿਆਨ ਨਹੀਂ ਦੇ ਰਿਹਾ, ਕਿਉਂਕਿ ਜਿਹੜਾ ਕਿ ਦੇਖਿਆ ਜਾਵੇ ਇਸ ਸਮੇਂ ਜਿਹੜਾ ਕਿ ਇਸ ਜਗ੍ਹਾ ਤੇ ਇਹ ਲਾਈਟਾਂ ਵੀ ਬੰਦ ਨੇਗੀਆਂ, ਪੂਰਾ ਹਨੇਰਾ ਜੋ ਇਸ ਸਮੇਂ ਛਾਇਆ ਹੋਇਆ ਹੈ। ਤਾਂ ਇਹ ਜਿਹੜਾ ਕਿ ਸੜਕ ਦੇ ਬਿਲਕੁਲ ਵਿਚਕਾਰ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਦੇਵੇ। ਇਹ ਸੀਵਰੇਜ ਦਾ ਢੱਕਣਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇੱਕ ਪਾਸੇ ਤੋਂ ਜਿਹੜਾ ਕਿ ਅੱਧਾ ਇਹ ਟੁੱਟ ਕੇ ਬਿਲਕੁਲ ਜਾ ਚੁੱਕਿਆ ਤੇ ਇੱਕ ਪਾਸੋਂ ਬਾਹਰ ਹੈ। ਤਾਂ ਜੇ ਖਾਸ ਕਰਕੇ ਜਿਹੜੇ ਕਿ ਟੂ ਵੀਲਰਾਂ ਦੀ ਆਪਾਂ ਗੱਲ ਕਰੀਏ, ਸਾਈਕਲ ਮੋਟਰਸਾਈਕਲ ਵਾਲੇ ਆਉਂਦੇ ਹਨ, ਤਾਂ ਇਹ ਜਿਹੜੇ ਕਿ ਰਾਤ ਬਰਾਤੇ ਹਨੇਰੇ ਦੇ ਵਿੱਚ ਇੱਕ ਵੱਡੇ ਹਾਦਸਿਆਂ ਨੂੰ ਸੱਦਾ ਦੇ ਰਿਹਾ ਹੈ। ਹਨੇਰੇ ਦੇ ਵਿੱਚ ਇਹ ਬਿਲਕੁਲ ਵੀ ਜਿਹੜਾ ਦਿਖਾਈ ਨਹੀਂ ਦਿੰਦਾ। ਪ੍ਰਸ਼ਾਸਨ ਇਸ ਦੇ ਵੱਲ ਖਾਸ ਧਿਆਨ ਦੇਵੇ। ਬਨਾਸਰ ਬਾਗ ਰੋਡ ਨੇੜੇ ਸ਼ਿਵ ਮੰਦਿਰ ਦੇ ਕੋਲ ਇਹ ਸੜਕ ਦੇ ਬਿਲਕੁਲ ਵਿਚਕਾਰ ਇਹ ਸੀਵਰੇਜ ਦਾ ਢੱਕਣ ਪੈਂਦਾ, ਜੋ ਦੂਰੋਂ ਦੇਖਿਆ ਜਾਵੇ ਤਾਂ ਮੋਟਰਸਾਈਕਲ ਵਾਲੇ ਜਦੋਂ ਵੀ ਆਉਂਦੇ ਹਨ, ਲੰਘਦੇ ਹਨ, ਤਾਂ ਇਹ ਦੂਰੋਂ ਇਹ ਦਿਖਾਈ ਨਹੀਂ ਦਿੰਦਾ, ਤਾਂ ਜਿਸ ਕਾਰਨ ਇਹ ਕਿਸੇ ਵੱਡੇ ਹਾਦਸੇ ਦਾ ਕਾਰਨ ਬਣ ਸਕਦਾ ਹੈ। ਤਾਂ ਦੂਜੇ ਪਾਸੇ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੇਵਾਂ। ਸ਼ਿਵ ਮੰਦਿਰ ਹੈ, ਸ਼ਿਵ ਮੰਦਿਰ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਸੀਵਰੇਜ ਦਾ ਪਾਣੀ ਹੈ ਜਿਹੜਾ ਉਹ ਗੋਡੇ ਗੋਡੇ ਖੜਾ ਹੋਇਆ ਹੈ। ਵਿੱਚ ਦੀ ਇਹ ਸੁੱਕ ਵੀ ਜਾਂਦਾ ਹੈ, ਪਰ ਫਿਰ ਉਵੇਂ ਦਾ ਉਵੇਂ ਜਿਹੜਾ ਕਿ ਪਾਣੀ ਇੱਥੇ ਜਮ੍ਹਾਂ ਹੋ ਜਾਂਦਾ ਹੈ। ਕੈਮਰਾਮੈਨ ਨੂੰ ਮੈਂ ਕਹੂੰਗਾ ਕਿ ਥੋੜ੍ਹਾ ਜਿਹਾ ਕਲੋਜ਼ ਦੀਆਂ ਤਸਵੀਰਾਂ ਦਿਖਾ ਦੇਣ। ਇਹ ਸ਼ਿਵ ਮੰਦਿਰ ਦੀ ਕੰਧ ਪੈਂਦੀ ਹੈ, ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਕਿ ਮੀਂਹ ਦਾ ਪਾਣੀ ਇੰਨਾ ਨਹੀਂ ਹੈਗਾ, ਪਰ ਇਹ ਸੀਵਰੇਜ ਦਾ ਜਿਹੜਾ ਕਿ ਇੱਥੇ ਪਾਣੀ ਇਕੱਠਾ ਹੋ ਜਾਂਦਾ ਹੈ। ਤਾਂ ਉੱਧਰੋਂ ਮੈਂ ਅਗਰ ਗੱਲ ਕਰਾਂ, ਪਟਿਆਲਾ ਆਪਾਂ ਸਟੇਡੀਅਮ ਵੱਲ ਜਾਂਦੇ ਹਾਂ, ਤਾਂ ਦੁਕਾਨਾਂ ਦੇ ਮੂਹਰੇ ਵੀ ਇਸ ਤਰ੍ਹਾਂ ਪਾਣੀ ਇਕੱਠਾ ਹੋ ਜਾਂਦਾ ਹੈ, ਜੋ ਕਿ ਜਿਹੜਾ ਕਿ ਦੁਕਾਨਦਾਰਾਂ ਲਈ, ਲੋਕਾਂ ਲਈ ਵੱਡੀ ਪਰੇਸ਼ਾਨੀ ਬਣਿਆ ਹੋਇਆ ਹੈ। ਤਾਂ ਫਿਰ ਮੈਂ ਇੱਕ ਵਾਰੀ ਦੁਬਾਰੇ ਦੁਹਰਾਊਂਗਾ, ਬਨਾਸਰ ਬਾਗ ਰੋਡ ਨੇੜੇ ਸ਼ਿਵ ਮੰਦਿਰ, ਜੋ ਸੜਕ ਦੇ ਵਿਚਕਾਰ ਇਹ ਸੀਵਰੇਜ ਦਾ ਢੱਕਣ ਪੈਂਦਾ ਹੈ, ਤੇ ਜੇਕਰ ਪ੍ਰਸ਼ਾਸਨ ਨੇ ਇਸ ਦੇ ਵੱਲ ਧਿਆਨ ਨਹੀਂ ਦਿੱਤਾ ਤਾਂ ਛੇਤੀ ਕਿਸੇ ਦਾ ਗਾਟਾ ਇਸ ਸੀਵਰੇਜ ਦੇ ਢੱਕਣ ਦੇ ਕਾਰਨ ਟੁੱਟ ਸਕਦਾ ਹੈ। ਤਾਂ ਪ੍ਰਸ਼ਾਸਨ ਜੀ, ਇਸ ਢੱਕਣ ਦੇ ਵੱਲ, ਇਸ ਸੀਵਰੇਜ ਦੇ ਢੱਕਣ ਦੇ ਵੱਲ ਛੇਤੀ ਧਿਆਨ ਦਿਓ, ਇਸ ਨੂੰ ਛੇਤੀ ਠੀਕ ਕਰੋ, ਤਾਂ ਜੋ ਕਿਸੇ ਬੇਕਸੂਰ ਬੰਦੇ ਦੀ ਜਾਨ ਬਚ ਜਾਵੇ। ਤੇ ਸ਼ਹਿਰ ਵਾਸੀਓ, ਆਪਣਾ ਸ਼ਹਿਰ ਹੈ, ਇਸ ਖਬਰ ਨੂੰ ਵੱਧ ਤੋਂ ਵੱਧ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪ੍ਰਸ਼ਾਸਨ ਤੱਕ ਪਹੁੰਚਾ ਦਿਓ, ਤਾਂ ਜੋ ਇਹ ਸੀਵਰੇਜ ਦਾ ਢੱਕਣ ਹੈ ਜੋ ਇਹ ਪ੍ਰਸ਼ਾਸਨ ਦੀਆਂ ਨਜ਼ਰਾਂ ਦੇ ਵਿੱਚ ਆ ਜਾਵੇ ਤੇ ਇਸ ਦੀ ਮੁਰੰਮਤ ਕੀਤੀ ਜਾਵੇ ਅਤੇ ਕਿਸੇ ਬੇਕਸੂਰ ਦੀ ਜਾਨ ਬਚ ਜਾਵੇ। ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ ਆਪਣੇ ਚੈਨਲ nirpakhawaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।